ਇਹ ਉਹ ਗਲਾਸ ਹੈ ਜਿਨ੍ਹਾਂ ਰਾਹੀਂ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ, mata gujri ji ਨੇ ਦੁੱਧ ਛਕਿਆ ਸੀ। ਸੂਬਾ ਸਰਹੰਦ ਨੂੰ ਪਤਾ ਲੱਗਦਾ ਇਸ ਚੀਜ਼ ਦਾ, ਉਸ ਤੋਂ ਬਾਅਦ ਫਿਰ ਬੜੀ ਔਖੀ ਸਜ਼ਾ ਦਿੱਤੀ ਜਾਂਦੀ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਹੁਣਾਂ ਨੂੰ। ਉਹਨਾਂ ਦਾ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੇੜ ਦਿੱਤਾ ਸੀ। ਗੁਰਦੁਆਰਾ ਸਾਹਿਬ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਜੋ ਬਣਿਆ ਹੋਇਆ sri fatehgarh sahib, ਉੱਥੇ ਹੀ ਅੰਦਰ ਭੌਰਾ ਸਾਹਿਬ ਹੈ ਜਿੱਥੇ ਇਹ ਪਾਵਨ ਗਲਾਸ ਰੱਖੇ ਹੋਏ ਆ। ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਰੱਖਿਆ ਗਿਆ ਸੀ, ਤਾਂ ਉਦੋਂ ਸਖਤ ਮਨਾਹੀ ਸੀ ਕਿ ਕੋਈ ਵੀ ਇਹਨਾਂ ਨੂੰ ਕੁਛ ਖਵਾਊਗਾ ਪਿਆਊਗਾ ਨਹੀਂ। ਔਰ ਉਦੋਂ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਅੱਗੇ ਆਉਂਦੇ ਆ। ਤਾਂ ਸਿੱਖ ਕੌਮ ਦੇ ਉਹ ਵੀ ਮਹਾਨ ਸ਼ਹੀਦ ਨੇ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ ਪੂਰਾ, ਉਹਨਾਂ ਦੇ ਬੱਚੇ ਨੂੰ ਛੋਟੇ ਜਿਹੇ ਨੂੰ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਭੌਰਾ ਸਾਹਿਬ ਦੇ ਵਿੱਚ ਹਾਂ ਅਸੀਂ, ਜਿੱਥੇ ਉਹ ਗਲਾਸ ਪਏ ਆ ਜਿਨ੍ਹਾਂ ਰਾਹੀਂ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ baba fateh singh ji ਹੁਣਾਂ ਨੂੰ ਤੇ mata gujri ji ਨੂੰ ਦੁੱਧ ਛਕਾਇਆ ਸੀਗਾ। ਦੁੱਧ ਦੀ ਸੇਵਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਕੀਤੀ ਸੀਗੀ। ਤਾਂ ਉਹਨਾਂ ਗਲਾਸਾਂ ਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ। ਗੁਰਦੁਆਰਾ ਸਾਹਿਬ ਦੇ ਅੰਦਰ ਥੱਲੇ ਬਿਲਕੁਲ ਪਿਛਲੇ ਪਾਸੇ ਭੌਰਾ ਸਾਹਿਬ ਬਣਿਆ ਹੋਇਆ, ਉਸ ਦੇ ਅੰਦਰ ਇਹ ਗਲਾਸ ਪਏ ਆ। ਜਦੋਂ ਕਿ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ baba fateh singh ji ਤੇ mata gujri ji ਹੁਣਾਂ ਨੂੰ। ਔਰ ਉਸ ਵੇਲੇ ਫਿਰ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਹੁਣਾਂ ਨੇ ਇਹ ਸੇਵਾ ਨਿਭਾਈ ਸੀਗੀ। ਮੋਤੀ ਰਾਮ ਮਹਿਰਾ ਜੀ ਨੇ ਆਪਣੇ ਪਰਿਵਾਰ ਨਾਲ ਜਦੋਂ ਗੱਲ ਕੀਤੀ, ਆਪਣੇ ਪਤਨੀ ਦੇ ਨਾਲ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੇ ਘਰ ਦੇ ਗਹਿਣੇ ਜੋ ਸੀ ਉਹ ਰਾਤ ਨੂੰ ਜੋ ਪਹਿਰੇ ਦੇ ਉੱਪਰ ਮੁਗਲ ਫੌਜ ਦੇ ਜੋ ਸੀਗੇ ਮੌਕੇ ਦੇ ਉੱਪਰ ਪਹਿਰੇਦਾਰ, ਉਹਨਾਂ ਨੂੰ ਦਿੱਤੇ ਔਰ ਉਸ ਤੋਂ ਬਾਅਦ ਫਿਰ ਦੁੱਧ ਦੀ ਸੇਵਾ ਕੀਤੀ ਉਹਨਾਂ ਨੇ ਇੱਥੇ। ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ mata gujri ji ਨੂੰ ਗਰਮ ਦੁੱਧ ਪਿਆਇਆ ਸੀਗਾ, ਜਿਸ ਦੇ ਇਹ ਗਲਾਸ ਨੇ ਉਹ ਇਹਨਾਂ ਗਲਾਸਾਂ ਨੂੰ ਸੰਭਾਲ ਕੇ ਸਹੇਜ ਕੇ ਰੱਖਿਆ ਹੋਇਆ ਹੈ, ਜਿਨ੍ਹਾਂ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤਾਂ ਇਹ ਉਹ ਗਲਾਸ ਹੈ ਜਿਨ੍ਹਾਂ ਰਾਹੀਂ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ, mata gujri ji ਨੇ ਦੁੱਧ ਪੀਤਾ ਸੀ, ਦੁੱਧ ਛਕਿਆ ਸੀ। ਔਰ ਉਸ ਤੋਂ ਬਾਅਦ ਫਿਰ ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਦਾ ਇਸ ਚੀਜ਼ ਦਾ, ਉਸ ਤੋਂ ਬਾਅਦ ਫਿਰ ਬੜੀ ਔਖੀ ਸਜ਼ਾ ਦਿੱਤੀ ਜਾਂਦੀ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਹੁਣਾਂ ਨੂੰ। ਉਹਨਾਂ ਦਾ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੇੜ ਦਿੱਤਾ ਸੀ।
ਤਾਂ ਗੁਰਦੁਆਰਾ ਸਾਹਿਬ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਜੋ ਬਣਿਆ ਹੋਇਆ sri fatehgarh sahib, ਉੱਥੇ ਹੀ ਅੰਦਰ ਭੌਰਾ ਸਾਹਿਬ ਹੈ, ਜਿੱਥੇ ਇਹ ਪਾਵਨ ਗਲਾਸ ਰੱਖੇ ਹੋਏ ਆ, ਜਿਨ੍ਹਾਂ ਰਾਹੀਂ ਛੋਟੇ ਸਾਹਿਬਜ਼ਾਦਿਆਂ ਨੇ ਤੇ mata gujri ji ਨੇ ਦੁੱਧ ਛਕਿਆ ਸੀ। ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਬਹੁਤ ਵੱਡੀ ਕਮਾਈ ਸੀ, ਉਹਨਾਂ ਦੇ ਘਰੋਂ ਇਹ ਗਲਾਸ ਆਏ ਸੀ ਔਰ ਉਹਨਾਂ ਗਲਾਸਾਂ ਨੂੰ ਸਹੇਜ ਕੇ ਸੰਭਾਲ ਕੇ ਰੱਖਿਆ ਹੋਇਆ, ਸੰਗਤ ਦੇ ਦਰਸ਼ਨਾਂ ਦੇ ਲਈ ਰੱਖਿਆ ਹੋਇਆ, ਇੱਕ ਯਾਦ ਦੇ ਤੌਰ ਤੇ ਸੰਗਤ ਆਉਂਦੀ ਹੈ, ਨਤਮਸਤਕ ਹੁੰਦੀ ਹੈ ਇੱਥੇ ਦਰਸ਼ਨ ਕਰਕੇ ਬਹੁਤ ਭਾਵੁਕ ਵੀ ਹੋ ਜਾਂਦੀ ਹੈ ਸੰਗਤ, ਕਿਉਂਕਿ ਬੜੇ ਭਾਵੁਕ ਉਹ ਪਲ ਹੁੰਦੇ ਆ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਠੰਡ ਬਹੁਤ ਆ ਔਰ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਰੱਖਿਆ ਗਿਆ ਸੀ ਤਾਂ ਉਦੋਂ ਸਖਤ ਮਨਾਹੀ ਸੀ ਕਿ ਕੋਈ ਵੀ ਇਹਨਾਂ ਨੂੰ ਕੁਛ ਖਵਾਊਗਾ ਪਿਆਊਗਾ ਨਹੀਂ। ਔਰ ਉਦੋਂ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਅੱਗੇ ਆਉਂਦੇ ਆ। ਤਾਂ ਸਿੱਖ ਕੌਮ ਦੇ ਉਹ ਵੀ ਮਹਾਨ ਸ਼ਹੀਦ ਨੇ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ ਪੂਰਾ, ਉਹਨਾਂ ਦੇ ਬੱਚੇ ਨੂੰ ਛੋਟੇ ਜਿਹੇ ਨੂੰ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀ। ਤਾਂ ਇੱਥੇ ਇਤਿਹਾਸ ਵੀ ਲਿਖਿਆ ਹੋਇਆ, ਪਿਛਲੇ ਪਾਸੇ ਇੱਕ ਤਸਵੀਰ ਵੀ ਲੱਗੀ ਹੋਈ ਹੈ, ਤਾਂ ਇਤਿਹਾਸ ਜੋ ਲਿਖਿਆ ਵੀ ਹੋਇਆ ਔਰ ਇਸ ਦੇ ਨਾਲ ਹੀ ਤਸਵੀਰਾਂ ਵੀ ਨੇ। ਸੰਗਤ ਆਉਂਦੀ ਹੈ ਇੱਥੇ, ਨਤਮਸਤਕ ਹੁੰਦੀ ਹੈ, ਦਰਸ਼ਨ ਕਰਕੇ ਸੰਗਤ ਇਮੋਸ਼ਨਲ ਵੀ ਹੋ ਜਾਂਦੀ ਹੈ। ਤਾਂ ਇਹ ਤਸਵੀਰਾਂ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਉਹਨਾਂ ਨੂੰ ਜਦੋਂ ਯਾਦ ਕੀਤਾ ਜਾਂਦਾ ਤਾਂ ਇੱਥੇ ਸਾਹਮਣੇ ਤਸਵੀਰਾਂ ਨੇ, ਇੱਧਰਲੇ ਬੰਨੇ ਵੀ ਔਰ ਬੈਕ ਸਾਈਡ ਤੇ ਵੀ ਇੱਧਰਲੇ ਪਾਸੇ। ਉਸ ਤੋਂ ਬਾਅਦ ਹੁਣ ਇਹ ਤਸਵੀਰ ਵੀ ਜਿਹੜੀ ਹੈ, ਕਿਉਂਕਿ ਉਹਨਾਂ ਦਾ ਛੋਟਾ ਜਿਹਾ ਜੋ ਬੱਚਾ ਸੀਗਾ ਉਸ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀ। ਹਾਲਾਂਕਿ mata gujri ji ਨੇ, ਔਰ ਜਦੋਂ ਗੁਰੂ ਸਾਹਿਬ ਨੂੰ ਇਸ ਘਟਨਾ ਦਾ, ਇਸ ਗੱਲ ਦਾ ਪਤਾ ਲੱਗਦਾ ਤਾਂ ਫਿਰ ਉਹ ਕਹਿੰਦੇ ਕਿ ਮੋਤੀ ਰਾਮ ਮਹਿਰਾ ਨੇ ਜੋ ਸਾਡੇ ਆਪਣੇ ਘਾਲ ਕਮਾਈ ਨਾਲ ਸਾਡੇ ਅਤੀ ਨਿਕਟ ਪਿਆਰੇ ਗੁਰਸਿੱਖ ਹੋਣ ਦਾ ਮਾਣ ਪ੍ਰਾਪਤ ਕਰ ਲਿਆ ਹੈ। ਇਸ ਤਰ੍ਹਾਂ ਦੀ ਗੱਲ ਗੁਰੂ ਸਾਹਿਬ ਨੇ ਕਹੀ ਸੀ। ਔਰ ਤਾਂ ਇਸ ਤਰੀਕੇ ਨਾਲ ਜ਼ਾਲਮ ਸੂਬਾ ਸਰਹੰਦ ਦੇ ਵੱਲੋਂ ਕਹਿਰ ਢਾਇਆ ਗਿਆ ਔਰ ਬਹੁਤ ਤਸ਼ੱਦਦ ਦੇ ਕੇ ਕੋਹਲੂ ਦੇ ਵਿੱਚ ਪੀੜ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਤਾਂ ਇਸ ਪਾਸੇ ਇੱਕ ਤਸਵੀਰ, ਸਿੰਬੋਲਿਕ ਇੱਕ ਤਸਵੀਰ ਇਸ ਪਾਸੇ ਵੀ ਲੱਗੀ ਹੋਈ ਹੈ ਭੌਰਾ ਸਾਹਿਬ ਦੇ ਅੰਦਰ ਹੀ, ਜਿੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਤਸਵੀਰ ਬਣਾਈ ਹੋਈ ਹੈ, mata gujri ji ਦੀ ਤਸਵੀਰ ਹੈ ਔਰ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ ਹੈ। ਤਾਂ ਇਹ ਸਿੰਬੋਲਿਕ ਤਸਵੀਰ ਇੱਥੇ ਬਣਾਈ ਹੋਈ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਦੁੱਧ ਪਿਆਉਣ ਦੀ। ਤਾਂ ਇੱਥੇ ਸੰਗਤ ਆਉਂਦੀ ਹੈ, ਇਸ ਪਾਸੇ ਵੀ ਦੇਖੋਗੇ ਤੁਸੀਂ ਤਾਂ ਸੰਗਤ ਆਉਂਦੀ ਹੈ ਇੱਥੇ, ਪਾਠ ਕਰਦੀ ਹੈ ਸੰਗਤ, ਜਪਜੀ ਸਾਹਿਬ ਦਾ ਪਾਠ ਕਰਦੀ ਹੈ ਔਰ ਸੰਗਤ ਉਸ ਤੋਂ ਬਾਅਦ, ਕਿਉਂਕਿ ਬੜੇ ਇਮੋਸ਼ਨਲ ਪਲ ਸੀਗੇ, ਜਿਸ ਤਰੀਕੇ ਦੇ ਨਾਲ ਜ਼ਾਲਮਾਂ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਬਹੁਤ ਜ਼ੁਲਮ ਉਹਨਾਂ ਨੇ ਕੀਤਾ ਔਰ ਬਾਬਾ ਮੋਤੀ ਰਾਮ ਮਹਿਰਾ ਜੀ ਹੁਣਾਂ ਨੂੰ ਵੀ ਬਹੁਤ ਸਖਤ ਸਜ਼ਾ ਦਿੱਤੀ ਗਈ ਸੀ। ਤਾਂ ਉਹਨਾਂ ਗਲਾਸਾਂ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਆ, ਜੋ ਗਲਾਸ ਇੱਥੇ ਰੱਖੇ ਹੋਏ ਆ ਸਹੇਜ ਕੇ, ਔਰ ਸੰਗਤ ਆਉਂਦੀ ਹੈ, ਦਰਸ਼ਨ ਕਰਦੀ ਹੈ। ਸੰਗਤ ਦੇ ਦਰਸ਼ਨਾਂ ਦੇ ਲਈ ਇੱਥੇ ਉਹਨਾਂ ਗਲਾਸਾਂ ਨੂੰ ਰੱਖਿਆ ਗਿਆ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Shri Fatehgarh Sahib.